ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਰਾੜ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਇੱਕ ਤਾਂ ਕੱਟਾ ਦਿਖਾ ਦਾਂਗੇ ਬਜਰੰਗੀ ਲਜਵਾਣੇ ਦਾ, ਦੰਦਾਂ 'ਚ ਸ਼ਾਇਦ ਖੀਰਾ ਹੀ ਹੋਵੇ ਹਾਲ ਫਿਲਹਾਲ। ਤੇ ਸੱਜਣੋ, ਪੰਜ ਦਿਖਾ ਦਾਂਗੇ ਮੱਝਾਂ ਬਾਈ ਕੋਲ ਤਾਜ਼ੀਆਂ ਸੂਈਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਜਿਹੜੀ ਸ਼ੁਰੂਆਤ ਆ, ਸ਼ੁਰੂਆਤ ਕਰ ਲਾਂਗੇ ਇੱਧਰਲੇ ਬੰਨੇ ਆਹ ਝੋਟੀ ਤੋਂ ਕਰਾਂਗੇ, ਟੌਪ ਕੁਆਲਿਟੀ ਦੀ ਤੋਂ। ਬਾਕੀ ਗੱਲਬਾਤ ਬਾਈ ਨਾਲ ਕਰ ਦਾਂਗੇ। ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਵੀ ਜਿੰਨਾ ਪਸ਼ੂ ਤਾਂ ਨਾ ਉਹ ਬਾਈ ਕਹਿੰਦਾ ਗਾਰੰਟੀ ਨਾਲ ਹਰਿਆਣੇ ਦਾ ਮਿਲੂਗਾ ਵਿਦ ਪ੍ਰੂਫ। ਆ ਜਾ ਬਰਾੜਾ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਚੈਨਲ ਦੇਖਣ ਵਾਲਿਆਂ ਨੂੰ, ਭੈਣ ਭਰਾਵਾਂ ਨੂੰ।
ਤੇ ਬਾਕੀ ਬੰਦਾ ਤੁਸੀਂ ਮੇਲੇ ਤੇ ਵੀ ਦੇਖਿਆ ਹੋਊਗਾ, ਕਿਉਂਕਿ ਬਾਈ ਨੇ ਦੋ ਮੱਝਾਂ ਤਕਰੀਬਨ ਤਕਰੀਬਨ ਚਵਾਈ 'ਚ ਵੀ ਪਾਈਆਂ ਦੀ, ਪਾਈਆਂ ਮੇਰਾ ਖਿਆਲ ਆ ਪਹਿਲੀ ਵਾਰੀ ਦੀ ਹੈ ਨਾ?
ਪਹਿਲੀ ਵਾਰ ਬਾਈ ਚਵਾਈ ਚ ਪਾਈਆਂ ਸੀ। ਇੱਕ ਮਿਲਕ ਬਿਊਟੀ ਚ ਪਾਈ ਸੀ, ਇੱਕ ਡਰਾਈ ਮਿਲਕ ਸੀ, ਇੱਕ ਖੀਰੇ ਕੱਟਿਆਂ ਦੀ ਕੈਟਾਗਰੀ ਚ ਕੱਟਾ ਸੀ ਆਪਣਾ।
ਠੀਕ ਹੈ ਗੱਲ, ਠੀਕ ਹੈ। ਇਹਦਾ ਨੰਬਰ ਆ ਗਿਆ ਜੀ ਮੇਰਾ ਖਿਆਲ ਆ ਉੱਥੋਂ ਆ।
ਹਾਂ, 8ਵੇਂ ਨੰਬਰ ਤੇ ਆਇਆ ਸੀ ਬਾਈ, ਸਰਟੀਫਿਕੇਟ ਪਿਆ ਆਪਣੇ ਕੋਲ।
ਮੱਝ ਬਾਈ ਦੀ ਤਕਰੀਬਨ ਤਕਰੀਬਨ 20 ਕਿਲੋ ਦੇ ਨੇੜੇ ਦੁੱਧ ਦੇ ਗਈ ਦੀ ਹੈ ਨਾ?
19,840 ਦਿੱਤਾ ਸੀ ਬਾਈ ਮੱਝ ਨੇ, ਤੇ ਇੱਕ ਮੱਝ ਮਿਲਕ ਡਰਾਈ ਚ ਪਾਈ ਸੀ, ਉਹ ਚੌਥੇ ਨੰਬਰ ਤੇ ਆਈ ਸੀ ਆਪਣੀ।
ਠੀਕ ਹੈ, ਠੀਕ ਹੈ ਗੱਲ।
ਹਾਂ
ਤੇ ਸ਼ੁਰੂਆਤ ਇੱਥੋਂ ਕਰਦੀ ਆ ਝੋਟੀ ਤੋਂ।
ਹਾਂਜੀ ਬਾਈ,
ਆ ਮਾਰ ਗੈਰੀ ਕੈਮਰਾ, ਵੱਡੀ ਬੁੱਢੀ ਆ ਗਈ ਫੁੱਲ ਤੇ ਬਿਊਟੀ ਵਾਲਾ ਤੇ ਇਹਦਾ ਕੋਈ ਲੇਖਾ ਹੀ ਨਹੀਂ ਹੈਗਾ। ਮਿਲਕ ਬਿਊਟੀ ਵਾਲੀ ਝੋਟੀ ਆ, ਕੱਦ ਵੀ ਫੁੱਲ ਆ ਤੇ ਬਾਕੀ ਅਡਰ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਰੱਖਦੀ ਆ।
ਜਮਾਂ ਫਿਕਸ ਚੱਡਾ ਰੱਖਦੀ ਆ ਬਾਈ।
ਐ ਰੱਖਦੇ ਜਿਵੇਂ ਬਾਹਰਲੀਆਂ ਗਾਵਾਂ ਦਾ ਹੁੰਦਾ ਨਾ, ਉਦਾਂ ਦਾ ਲੇਵਾ। ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਬਾਈ ਕੱਟਾ ਨਾਲ ਇਹਦੇ।
ਆ ਬੱਚਾ ਆ ਗਿਆ ਮੇਲ ਕਾਫ। ਸੂਆ ਕਿੰਨੇ ਕੁ ਦਿਨ ਦਾ ਹੋਊ?
ਸੂਆ ਹੋਊ ਬਾਈ ਇਹਦਾ 45 ਦਿਨਾਂ ਦਾ, 40-45 ਦਿਨਾਂ ਦਾ। ਬੱਚਾ ਇਹਦੇ ਮਗਰ ਅਰਜਨ ਕੁੰਗੜ ਦਾ ਕੱਟਾ।
ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ। ਤੇ ਗਾਰੰਟੀ ਰਹੂ ਸਾਰੀਆਂ ਦੀ ਹਰਿਆਣੇ ਦੀ?
ਮੈਂ ਨਾ ਬਾਈ ਗੱਲ ਕਰਾ ਦਾਂਗੇ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂ, ਜਿਹੜਾ ਝੋਟੀ ਨੂੰ ਸਰੀਰ ਲੱਗਿਆ ਇਹਨੂੰ ਆਮ ਮਿਲਦਾ ਨਹੀਂ ਬਾਈ।
ਠੀਕ ਆ ਗੱਲ। ਆ ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਤੇ ਸਿੰਗ ਵੀ ਓਰੀਜਨਲ ਆ ਗਿਆ ਤੇ ਵੱਡੀ ਬੁੱਢੀ ਵਾਲਾ ਦਾ ਸੱਜਣੋਂ ਕੋਈ ਲੇਖਾ ਨਹੀਂ। ਲੇਵਾ ਬਿਲਕੁਲ ਕਹਿ ਲਈਏ ਫਿਕਸ ਜਿਹਾ ਲੇਵਾ ਰੱਖਦੇ ਆ ਤੇ ਲੰਬੀ ਲੰਬੀ ਵੀ ਫੁੱਲ ਆ ਤੇ ਮਿਲਕ ਬਿਊਟੀ ਵਾਲੀ ਝੋਟੀ ਆ ਯਾਰ, ਮੇਲੇ ਪਾਉਣ ਵਾਲੀ ਝੋਟੀ ਕਹਿ ਸਕਦੇ ਆਪਾਂ ਇਹਨੂੰ।
ਤੋਰਾ ਤਾਰਾ ਵੀ ਬੜਾ ਚੰਗਾ ਬਾਈ, ਨਜਾਇਜ਼।
ਕਿੰਨਾ ਦੁੱਧ ਹਾਜ਼ਰ ਆ ਹੁਣ?
ਹਾਜ਼ਰ ਦੁੱਧ ਬਾਈ ਕੰਡੇ ਦਾ 14 ਕਿਲੋ, ਲੀਟਰ ਲੂਟਰ ਜੇ ਤਾਂ 16 ਹੋਣਗੇ।
ਠੀਕ ਆ ਗੱਲ।
ਹਾਂ,
ਆ ਕੰਡੇ ਤੇ ਬਾਈ ਕਹਿੰਦਾ ਤੋਲਣ ਵਾਲਾ ਨਾ 14 ਕਿਲੋ, ਡੰਗ ਦੋ ਡੰਗ ਚਾਰ ਡੰਗ ਨਾ ਤੁਹਾਨੂੰ ਆਪਾਂ ਇੱਥੇ ਜਖਾ ਦਿਆਂਗੇ।
ਕਹਿਣ ਦੀਆਂ ਗੱਲਾਂ ਹੁੰਦੀਆਂ ਬਾਈ, ਦੁੱਧ 14-15 ਕਿਲੋ ਕੰਡੇ ਦਾ ਟੌਪ ਹੁੰਦਾ, 20 ਕਿਲੋ ਵਾਲੀ ਦਾ ਮੈਂ ਕੋਈ ਹੁੰਦੀ ਆ।
ਤੇ ਲੀਟਰਾਂ ਵਾਲਾ ਸਿਸਟਮ ਆ ਜਿਹੜਾ ਲੀਟਰਾਂ ਲੂਟਰਾਂ ਵਾਲਾ ਸਿਸਟਮ ਆ ਨਾ, ਉਹ ਤਾਂ ਬਾਈ ਕਹਿੰਦਾ 16 16 ਤੇ ਖੜੂ ਸੂਈ ਜਾ ਕੇ। ਤੇ ਜਿਹੜੀ ਮੇਨ ਗੱਲ ਆ, ਡਿਜ਼ਾਈਨ ਡਿਜ਼ੂਨ ਦਿਖਾ ਦੀ ਗਰੀ, ਲੇਵੇ ਦਾ ਡਿਜ਼ਾਈਨ ਡਿਜ਼ੂਨ ਕਿੱਡਾ ਕਮਾਲ ਦਾ। ਤੇ ਮੈਂ ਯਾਰ ਸੁਭਾਅ ਦੀ ਵੀ ਠੰਡੀ ਆ ਜਮਾ ਹਨਾ, ਤੇ ਕੱਦ ਕਾਠ ਵਾਲੀ ਮੈਂ ਆ।
ਚੀਜ਼ ਆ ਬਾਈ ਜਮਾ।
ਤੇ ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਬਾਈ ਇਹਦਾ ਦੇਣ ਲੈਣ ਜਮਾ ਫਿਕਸ ਜੀ ਕਰਾਂਗੇ ਰੇਟ ਸਾਰਿਆਂ ਦੀ, ਬਸ ਛੋੜ ਛੱਪੇ ਹੀ ਹੋਊਗਾ।
ਠੀਕ ਆ,
1.55 ਦੀ ਝੋਟੀ ਦੇ ਦਿਆਂਗੇ,
1,55,000 ਦੀ ਵੱਡੀ ਬੁੱਢੀ ਆ ਗਈ ਫੁੱਲ, ਦੁੱਧ ਕੰਡੇ ਤੇ 14 ਕਿਲੋ ਤੋਲਣ ਵਾਲਾ ਆ ਗਿਆ।
ਧਰ ਕੇ ਦੇ ਦਿਆਂਗੇ। ਹਾਂ, ਲੀਟਰ।
ਲੀਟਰ ਮਾਰ ਦਾਂਗੇ 16। ਸੂਆ ਕਿਹੜਾ ਦੱਸਿਆ ਜੀ ਦਾ ਬਰਾੜਾ?
ਸੂਆ ਦੂਜਾ ਬਾਈ ਰੀਜਨਲ, ਕੰਨੇ ਵਾਲੇ ਦੰਦ ਹੁਣ ਪੂਰੇ ਕਰੇ ਜਾਣੇ,
ਸੂਆ ਓਰੀਜਨਲ ਦੂਜਾ। ਠੀਕ ਆ, ਲਾਸਟ ਵਾਲੇ ਦੰਦ ਹੁਣ ਚੱਕਿਆ।
ਚੱਕੇ ਆ। ਹਾਂ,
ਠੀਕ ਆ ਗੱਲ। ਤੇ ਹੁਣ ਮਾਰ ਗਾਰੀ 2 ਨੰਬਰ ਵਾਲੀ ਤੇ ਭਲਾ ਅਡਰ ਦੀ ਮਾਰ ਕੈਮਰਾ ਇੱਥੇ, ਓਏ ਨਾੜਾਂ ਨੂੜਾਂ ਦਿਖਾ ਦੇ।
ਇਹਦਾ ਪਿਓਰ ਬਾਈ HF ਗਾਂ ਹੀ ਕਹਿ ਸਕਦੇ ਇਹਨੂੰ ਤਾਂ।
ਹਾਂ, ਰੰਗ ਰੰਗ ਜ਼ਰੂਰ ਕਹਿ ਲਈਏ ਰੋਸ਼ ਆ ਗਿਆ ਇਹਦਾ।
ਬਾਈ ਇਹ ਵੀ ਹਰਿਆਣੇ ਦੀ ਆ?
ਇਹ ਵੀ ਹਰਿਆਣੇ ਦੀ ਹੈ ਬਾਈ। ਗੱਲ ਕਰਾ ਮੈਂ ਨਾ ਯਾਰ ਤਸੱਲੀ।
ਗੱਲ ਕਰਾ ਦਿਆਂਗੇ ਕਿਤੇ ਮਹਾ ਕੋਈ ਸੱਜਣ ਰੰਗ ਰੁੰਗ ਦੇਖ ਕੇ ਕਹਦੇ।
ਨਹੀਂ ਨਹੀਂ ਬਾਈ, ਇਹ ਗੱਬਣ ਵੀ ਕਰਾਤੀ, ਸੂਈ ਨੂੰ ਹੋ ਗਏ ਹੋਣਗੇ ਇਹਨੂੰ 45 ਤੋਂ 50 ਦਿਨ।
ਠੀਕ ਆ ਗੱਲ ਆ।
ਗੱਬਣ ਵੀ ਕਰਾਤੀ, ਗੱਬਣ ਰਹਿ ਵੀ ਪੱਕਾ ਗਈ, ਡੋਕਾ ਡਾਕਾ ਕਰ ਗਈ।
ਕਿੰਨੇ ਕੁ ਦਿਨ ਹੋ ਗਏ?
ਅੱਜ 14 ਦਿਨ ਹੋ ਗਏ ਗੱਬਣ ਕਰਾਈ ਇਹਨਾਂ ਨੂੰ, 13 14 ਦਿਨ।
ਆ ਡਿਜ਼ਾਈਨ ਡਿਜ਼ੂਨ ਬਾਲਾ ਚੱਕੀ ਫਿਰਦੀ ਆ ਲੇਵੇ ਦਾ ਗਹਿਰੀ, ਉਹੀ ਗੱਲ ਆ ਬਾਈ ਨੇ HF ਨੂੰ ਤਾਂ ਹੀ ਕਿਹਾ ਬਿੰਦੂ ਵਾਲਾ ਲੇਵਾ ਲਈ ਫਿਰਦੀ ਆ। ਤੇ ਇੱਥੋਂ ਕਰਾ ਦੀ ਚੈੱਕ ਕੁਆਲਿਟੀ ਕਬੂਲਟੀ ਤੇ ਫਿੱਟ ਫਿੱਟ ਝੋਟੀ ਆ ਗਈ, ਓਵਰ ਮੋਟੀ ਨਹੀਂ ਹੈਗੀ ਕਿਤੋਂ ਵੀ।
ਹਾਂ, ਜਿੰਨੀ ਹੈ ਨਸਲ ਹੀ ਆ ਬਾਈ।
ਤੋਰ ਚੋਬਰਾ ਖੋਲ ਕੇ ਇਹਨੂੰ ਵੀ ਤੋਰ ਦੇ ਖੋਲ ਕੇ। ਸੂਆ ਕਿਹੜਾ ਹੋਊ ਇਹਦਾ?
ਸੂਆ ਤੀਜਾ ਬਾਈ, ਕਹਿਣ ਨੂੰ ਲੋਕਾਂ ਨੂੰ ਕਹਿਣਾ ਦੂਜਾ ਹੈ, ਤੀਜਾ।
ਠੀਕ ਆ।
15 ਕਿਲੋ ਦੁੱਧ ਕੰਡੇ ਦਾ, ਲੀਟਰਾਂ ਦਾ 17 18 ਹੋਊਗਾ।
15 ਕੰਡੇ ਦਾ ਹਾਜ਼ਰ ਆ।
ਹਾਜ਼ਰ ਹਾਜ਼ਰ।
ਬਾਕੀ ਯਾਰ ਇਹਦਾ ਲੇਵਾ ਵੀ ਭਰਦਾ ਗਾ ਬਾਈ, ਉਹੀ ਗੱਲ ਆ, ਟੁੱਟਵਾਂ ਜਿਹਾ ਲੇਵਾ ਨਹੀਂ ਹੈਗਾ ਹਨਾ।
ਹਾਂ, ਜਿੰਨਾ ਹੈਗਾ ਬਾਈ ਸਾਹਮਣੇ ਆ ਸਾਰਾ ਕੁਝ।
ਤੇ ਇੱਕ ਗੱਲ ਦੱਸ ਦੇਣਾ ਸੱਜਣੋ, ਮੱਝ ਨਾ ਮੱਝ ਡਿਜ਼ਾਈਨ ਵਾਲੀ ਆ, ਕੁਆਲਿਟੀ ਵਾਲੀ ਮੱਝ ਆ। ਤੇ ਬਾਕੀ ਬਰੀਡਿੰਗ ਦੇ ਮਾਮਲੇ 'ਚ ਬਾਹਲੀ ਬੈਸਟ ਝੋਟੀ ਆ। ਜਿਹੜੇ ਸੱਜਣ ਨੇ ਕਹਿ ਲਈ ਨਾ ਬਰੀਡ ਤੇ ਕੰਮ ਕਰਨਾ, ਬਰੀਡਿੰਗ ਵਾਲੇ ਮਾਮਲੇ 'ਚ ਕਮਾਲ ਆ ਇੱਥੋਂ ਬਾਈ।
ਇਹਦਾ ਬਾਈ ਆਪਣੇ ਕੋਲੇ ਮਾਲ 25 26 ਮੱਝਾਂ ਆਈਆਂ, ਸੇਵਾ ਵੰਡ ਵੀ ਹੁੰਦੀ ਹੈ। ਜੇ ਕੱਲੀ ਦੀ ਸੇਵਾ ਗੱਡ ਕੇ ਕਰਨੀ ਹੋਵੇ 20 ਕਿਲੋ ਵੀ ਉੱਡਦੀ ਹੈ ਇਹ ਕੰਡੇ ਦਾ।
ਠੀਕ ਆ ਗੱਲ।
ਕੰਡੇ ਦਾ 20 ਕਿਲੋ ਉੱਡਦੀ ਹੈ ਜੇ ਕੱਲੀ ਨੂੰ ਦੋ ਲੈਣਾ ਹੋਵੇ ਸੇਵਾ ਜਿਹਨੂੰ।
ਠੀਕ ਆ ਗੱਲ। ਅੱਜ ਕਿੰਨਾ ਬਾਈ?
ਹਾਂ, ਅੱਜ 15 ਕਿਲੋ ਕੰਡੇ ਦਾ।
ਕਮਾ ਲਿਆ ਬਾਈ ਇੱਥੋਂ। ਅੱਜ ਬਾਈ ਕਹਿੰਦਾ 15 ਕੰਡੇ ਦਾ ਹਾਜ਼ਰ, ਫਿੱਟ ਫਿੱਟ ਆ ਗਈ ਜਮਾ। ਬਾਕੀ ਆਰਡਰ ਤੇ ਨਸਾਂ ਨੁਸਾਂ ਤੇ ਚਵਾਈ ਦੀ ਕਿਵੇਂ ਉਸਤਾਦ?
ਚਵਾਈ ਦੀ ਤਾਂ ਬਾਈ ਜਮਾ 100 ਨੰਬਰ ਹੀ ਆ ਸਾਰੀਆਂ, ਇੱਕ ਪੰਪ ਹੀ ਆ ਸਾਰੀਆਂ,
ਪੰਪ ਵਾਲਾ ਕੰਮ ਹੀ ਆ ਬੰਦੇ ਬਾਈ। ਆ ਚਵਾਈ ਦਾ ਤਾਂ ਬਾਈ ਕਹਿੰਦਾ ਪੰਪ ਵਾਲਾ ਕੰਮ ਹੀ ਆ।
ਲੇਖੇ ਹੀ ਕੋਈ ਨਹੀਂ ਬਾਈ ਚਵਾਈ ਦਾ ਤਾਂ।
ਤੇ ਬਾਕੀ ਯਾਰ ਮੱਝ ਦੇ ਜਿਹੜੇ ਬਨਿਆਰ ਨੇ, ਡਿਜ਼ਾਈਨ ਨੇ ਹਨਾ, ਦੱਸਦੇ ਆ ਵੀ ਚੰਗੇ ਦੁੱਧ ਵਾਲੀ ਮੱਝ ਆ।
ਕੱਲਾ ਕੱਲਾ ਸਰੀਰ ਦਾ ਅੰਗ ਦੇਂਦਾ ਬਾਈ ਮੱਝ ਦਾ, ਕੋਈ ਓਵਰ ਫੈਟ ਨਹੀਂ ਮੱਝ ਤੇ।
ਠੀਕ ਆ ਗੱਲ ਆ।
ਹਾਂ,
ਤੇ ਫਿੱਟ ਫਿੱਟ ਆ ਗਈ। ਉਰਲੇ ਬੰਨੋਂ ਦਿਖਾ ਦੀ ਕਰੀ, ਇੱਥੋਂ ਮਾਰਦੀ ਕੈਮਰਾ ਕੇਰਾਂ ਹੋਰ। ਕਿੰਨੇ ਪੈਸੇ ਬਰਾੜਾ ਇਹਦੇ ਅੱਜ?
ਇਹਦਾ ਬਾਈ ਲੈਣਾ ਹੀ ਆ ਬਸ 1.5 ਲੱਖ।
ਡੇਢ ਆ। ਇਹ ਚੋਂ ਕਰ ਦੇ ਮਾਫੀ ਮਾੜੀ ਮੋਟੀ ਹੈ, ਦੋ ਛੱਡ ਦਾਂਗੇ, ਹਲ ਇੱਕ ਹੋਰ ਛੱਡ ਦਾਂਗੇ, ਤਿੰਨ ਛੱਡ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਮਾੜਾ ਮੋਟਾ ਮਾਨਤਾਨ ਕਰ ਦਾਂਗੇ, ਦੋ ਛੱਡ ਦਾਂਗੇ। ਹਾਂ, ਚੱਲ ਛੱਡ ਦਾਂਗੇ ਯਾਰ।
ਨਾਲ ਇਹਦੇ ਵੀ ਕੱਟਾ ਆ ਗਿਆ ਆ, ਨਾਲ ਇਹਦੇ ਵੀ ਕੱਟਾ ਆ ਗਿਆ।
ਇਹਦੇ ਵੀ ਕੱਟਾ ਬਾਈ।
ਸੂਆ ਕਿੰਨੇ ਦਿਨ ਦੱਸਿਆ ਇਹਦਾ?
ਸੂਆ ਹੋਊਗਾ ਬਾਈ ਇਹਦਾ 1.5 ਮਹੀਨੇ ਦਾ, 50 ਦਿਨ ਦਾ ਵੀ ਹੋ ਸਕਦਾ, 1.5 ਦਾ ਵੀ।
1.5 ਮਹੀਨੇ ਦਾ।
ਮਹੀਨੇ ਦਾ ਦੁੱਧ ਹੀ ਤਿਆਰ ਕਰਦੀ ਹੈ ਬਾਈ ਮੱਝ,
ਆ ਅਸਲ ਜਿਹੜੀ ਹਰਿਆਣੇ ਦੀ ਮੈਂ ਆ ਤਕਰੀਬਨ ਤਕਰੀਬਨ ਇੱਕ ਮਹੀਨਾ ਲਾ ਦਾਂਦੀ ਆ ਦੁੱਧ ਤਿਆਰ ਕਰਨ ਤੇ।
35 ਦਿਨ ਲੈ ਜਾਂਦੀ ਆ।
ਜੇ ਮੈਂ ਇੱਕ ਵਾਲੀ ਦਿਖਾਈ ਦੇ ਤੁਹਾਨੂੰ, ਇੱਕ ਨੰਬਰ ਵਾਲੀ, ਤੇ ਤਾਂ ਜੀ ਕਰਦਾ ਵੀ ਕੈਮਰਾ ਇੱਥੇ ਹੀ ਰੱਖੀਏ ਖੜਾ ਕੇ ਹਨਾ। ਤੇ ਕੇਰਾਂ ਦੋ ਵਾਲੀ ਤੇ ਘੁਮਾ ਦੇ, ਹੋਰ ਦਿਖਾਊਂਗਾ ਤੋਹਫੇ ਤੁਹਾਨੂੰ।
ਇਹ ਤੋਕੜਾਂ ਗੱਬਣਾ ਵੀ ਇੰਨੇ ਇੰਨੇ ਦੀਆਂ ਵਿਕਣ ਵਾਲੀਆਂ ਬਾਈ, 10 15 ਹਜ਼ਾਰ ਉਹਲੇ ਨਾ ਕੋਈ ਐ ਨਹੀਂ ਬਈ ਬਾਹਲਾ।
ਠੀਕ ਆ। ਤੇ ਹੁਣ ਮਾਰਦੇ 3 ਨੰਬਰ ਵਾਲੀ ਤੇ, ਇਹਦਾ ਬੱਚਾ ਤਾਂ ਜਮਾਂ ਹੀ ਤਾਜ਼ਾ ਹੀ ਲੱਗਦਾ ਹਨਾ।
ਇਹ ਬਾਈ ਪੰਜਵਾਂ ਛੇਵਾਂ ਦਿਨ ਇਹਨੂੰ ਸੂਈ ਨੂੰ, ਜਮਾ ਰੀਜਨਲ, ਜਮਾ ਰੀਜਨਲ।
ਠੀਕ ਆ ਗੱਲ ਆ। ਹਾਂ, ਸਿੰਘ ਇਹਦੇ ਘਸਾਏ ਵੇ ਹਨਾ।
ਹਾਂ, 6 ਦੰਦਾਂ ਝੋਟੀ, ਕੰਨਾਂ ਵਾਲੇ ਦੰਦ ਨਾਲ ਖੜੇ ਆ ਹਜੇ, ਜਮਾ ਰੀਜਨਲ।
6 ਦੰਦ, ਸੂਆ ਦੂਜਾ, ਬੱਚਾ ਕੀ ਆ ਗਿਆ ਨਾਲ ਇਹਦੇ?
ਹਾਂ, ਕਾਲੀ ਸੱਪ ਵਰਗੀ ਪਈ ਆ, ਨਾਲ ਕੱਟਾ ਬਾਈ।
ਆ ਨਾਲ ਹੁਣ ਕੱਟਿਆਂ ਦਾ ਦੌਰ ਹੀ ਚੱਲ ਰਿਹਾ ਮੇਲ ਕਾਫਾਂ ਦਾ ਨਾ।
ਹਾਂ, ਕੱਟਿਆਂ ਦਾ ਹੀ ਆ।
ਇਹ ਇੱਥੋਂ ਦਿਖਾ ਗੈਰੀ ਡਿਜ਼ਾਈਨ ਡਜੂਨ ਇਹਦਾ ਓਏ, ਇਹ ਇੱਥੋਂ ਕਰਾ ਦੇ ਚੈੱਕ। ਇਹ ਵੀ ਹਰਿਆਣੇ ਦੀ ਆ।
ਹਾਂ ਪੁੱਤ, ਉਹ ਬੱਚਾ ਕੱਢੀ ਮਾੜਾ ਜਿਹਾ, ਤੋਰ ਹੀ ਦੇ, ਖੋਲ ਦੇ।
ਹਾਂ, ਤੋਰ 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 ਖੋਲ ਕੇ ਇਹਨੂੰ ਤੋਰੀ ਦੇ। ਤੇ ਡਿਜ਼ਾਈਨ ਡਜੂਨ ਬੜਾ ਕਮਾਲ ਦਾ ਰੱਖਦੇ ਆ। ਇੱਥੋਂ ਗੈਰੀ ਸਾਈਡ ਤੋਂ ਦਿਖਾ ਦੀ ਓਏ, ਬਾਡੀ ਦੀ ਬਣਤਰ ਲੇਵਾ ਬਿਲਕੁਲ ਫਿਕਸ।
ਇਹਦੇ ਕੋਲੇ ਬਾਈ ਅੱਜ ਪੰਜਵੇਂ ਛੇਵੇਂ ਦਿਨ ਕੰਡੇ ਦਾ ਦੁੱਧ 13 ਕਿਲੋ।
ਠੀਕ ਆ ਗੱਲ।
ਹਾਂ
ਪੰਜਵਾਂ ਛੇਵਾਂ ਦਿਨ ਬਾਈ ਕਹਿੰਦਾ ਸੂਈ ਨੂੰ, ਦੰਦਾਂ 'ਚ 6 ਦੰਦ, ਕੰਡੇ ਤੇ ਤੋਲਣ ਵਾਲਾ 13 ਕਿਲੋ, ਕੰਡਾ ਵੀ ਚਾਹੇ ਯਾਰ ਆਪਦਾ ਲਿਆਇਓ, ਕਿਉਂਕਿ ਇਹ ਸੱਜਣ ਦਾ ਉਹੀ ਗੱਲ ਆ ਵੀ ਕੰਮ ਆ ਜਿਹੜਾ ਕੰਮ ਬਾਈ ਕਹਿੰਦਾ ਜੈਨੂਅਨ ਹੀ ਕਰਨਾ, ਬਿਲਕੁਲ ਇੱਕ ਨੰਬਰ ਦਾ।
ਹਾਂ,
13 ਕਿਲੋ ਹਾਜ਼ਰ, ਪੰਜਵਾਂ ਛੇਵਾਂ ਦਿਨ ਆ ਇਹਨੂੰ, ਨਾੜੂਆ ਇਹਦਾ ਮੇਰਾ ਖਿਆਲ ਆ ਪੱਟਦਾ ਮੱਝਾਂ ਨੇ, ਕਿਉਂਕਿ ਬੱਚਾ ਹੀ ਦੱਸਦਾ ਉਹਦਾ ਲੇਲਾ ਯਾਰ ਬੱਚਾ। ਤੇ ਕੱਦ ਕਾਠ ਇਹਦਾ ਵੀ ਚੰਗਾ ਝੋਟੀ ਦਾ, ਤੇ ਗਾਰੰਟੀ ਨਾਲ ਰਹਿਣਗੀਆਂ ਹਰਿਆਣੇ ਦੇ। ਇੱਕ ਤਾਂ ਕੰਮ ਹੁੰਦਾ ਕਹਿਣ ਵਾਲਾ, ਇੱਕ ਕੰਮ ਹੋ ਜਾਂਦਾ ਗਾਰੰਟੀ ਵਾਲਾ। ਗਾਰੰਟੀ ਵਾਲਾ ਸਿਸਟਮ ਹੀ ਰਹੂ। ਬੰਦੇ ਬਾਈ ਘੁਮਾ ਕੇ ਇੱਥੋਂ ਲੈ ਚੱਲ ਬੱਚੇ ਤੇ, ਪਰੇਸ਼ਾਨ ਨਾ ਕਰ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਬਿਲਕੁਲ ਫੋਕੀ ਆ ਬਾਈ। ਇਹ ਝੋਟੀ ਕੋਈ ਬੰਦਾ ਆਪਦੇ ਗੈਸ ਨਾਲ ਲੈ ਜੇ ਵੀ ਕਿੰਨਾ ਦੁੱਧ ਕੱਢ ਦੂ।
100 ਦੀ।
ਝੋਟੀ ਊਂ 17 18 ਦਾ ਖੁੱਲਾ ਚੱਲਣ ਵਾਲੀ ਆ, ਲੱਕੜ ਬਹੁਤ ਚੰਗੀ ਆ, ਕਾਲੀ ਸੱਪ ਵਰਗੀ ਪਈ ਆ ਜਮਾਂ।
ਠੀਕ ਆ। ਤੇ ਬਾਡੀ ਬੂਡੀ ਦੀ ਬਣਤਰ ਬਹੁਤ ਕਮਾਲ ਦੀ ਆ ਨਾ।
ਸਾਰੀ ਜਾਤ ਹੀ ਆ ਬਾਈ, ਨਸਲ ਬਰੀਡ ਬਹੁਤ ਚੰਗੀ ਆ।
ਇਹ ਇੱਥੋਂ ਦਿਖਾ ਦੀ ਗਰੀ, ਆ ਬਰੀਡ ਬਰੂਡ ਆ ਗਈ ਕੱਟੀ 'ਚ ਫੁੱਲ ਆ। ਤੇ ਇੱਥੋਂ ਮਾਰਦੀ ਗਰੀ ਕੈਮਰਾ, ਤੇ ਬੱਚੇ ਤੇ ਕੇਰਾਂ ਹੋਰ ਮਾਰਦੀ, ਕਿਉਂਕਿ ਭਰਾਵਾਂ ਨੂੰ ਆਈਡੀਆ ਜੀ ਹੋ ਜਾਊਗਾ। ਕਿੰਨਾ ਦੁੱਧ ਦੱਸਿਆ ਇਹਦਾ?
ਇਹਦਾ 13 ਕਿਲੋ ਕੰਡੇ ਦਾ, ਲੀਟਰ ਵਾਲਾ 15 ਵੀ ਹੋਊ, 14 ਵੀ ਹੋਊ।
ਕਿੰਨਵਾਂ ਦਿਨਾਂ 'ਚ ਜੈਨੂਅਨ?
ਜੈਨੂਅਨ ਜਮਾਂ ਛੇਵਾਂ ਦੇਣਾ ਜੈਨੂਅਨ।
ਠੀਕ ਆ ਗੱਲ।
ਹਾਂ,
ਕਿੰਨੇ ਪੈਸੇ ਦੇ?
ਇਹਦੇ ਬਾਈ 1.45 ਲੈਣੀ ਆ ਝੋਟੀ ਦਾ।
1 ਲੱਖ ਤੇ 45।
ਹਾਂ, ਦੁੱਧ 17 18 ਗਵਾਹੀ ਭਰਦੀ ਆ ਵੀ ਹੈਗੀ ਆ, ਮੈਂ ਕਹਿਣ ਦੀਆਂ ਗੱਲਾਂ ਨਹੀਂ।
ਠੀਕ ਆ ਗੱਲ। 13 ਕੰਡੇ ਤੇ ਤੋਲਣ ਵਾਲਾ ਅੱਜ ਛੇਵੇਂ ਦਿਨ ਹਾਜ਼ਰ ਆ, ਉਹ ਚਬਾ ਦਾਂਗੇ ਡੰਗ ਤੋਂ ਡੰਗ।
ਅੱਜ ਹਾਜ਼ਰ ਆ, ਹਾਂ ਹਾਜ਼ਰ ਹਾਜ਼ਰ, ਉਹਦਾ ਬਾਈ ਰੌਲਾ ਹੀ ਕੋਈ ਨਹੀਂ।
ਬੱਚਾ ਗਰੀ ਕਰਾਂ ਹੋਰ ਦਿਖਾ ਦੇ ਓਏ, ਤਸੱਲੀ ਕਰਾ ਦੇ ਜਮਾ ਐਨ ਹਰੇਕ ਪੱਖ ਤੋਂ। ਤੇ ਹੁਣ ਤੋਰਾ ਅਗਲੇ ਨੰਬਰ ਵਾਲੀ ਝੋਟੀ, ਤੋਰ ਖੋਲ ਕੇ, ਸਿੰਗ ਸੁੰਗ ਇਹਦਾ ਵੀ ਬੰਦ ਆ ਗਿਆ ਨਾ।
ਹਾਂ, ਇਹਦੀ ਵੇਲ ਬੂਲ ਬਹੁਤ ਚੰਗੀ ਆ, ਚਵਾਈ ਵੀ ਚੰਗੀ ਆ।
ਆ ਲੰਬੀ ਲੰਬੀ ਬਹੁਤ ਚੰਗੀ ਆ ਤੇ ਕੁਆਲਿਟੀ ਬਹੁਤ ਚੰਗੀ ਆ ਯਾਰ। ਇੱਥੋਂ ਦਿਖਾ ਦੇ ਗਰੀ, ਇਹ ਇੱਥੋਂ ਮਾਰ ਦੇ ਕੈਮਰਾ। ਡਿਜ਼ਾਈਨ ਡਿਜ਼ੂਨ ਬੜਾ ਸੋਹਣਾ ਰੱਖਦੇ ਆ ਥੱਲੋਂ ਨਾ ਸਾਨੂੰ ਨਾਲ ਇਹਦੇ ਵੀ ਕੱਟਾ ਨਾ, ਕੱਟਿਆਂ ਦੀ ਦੌਰ ਆ।
ਇਹਦੇ ਵੀ ਕੱਟਾ, ਸਾਰੇ ਕੱਟੇ ਹੀ ਆ ਬਾਈ।
ਇਹਦਾ ਸੂਆ ਬਾਈ?
ਇਹਦਾ ਦੂਜਾ ਸੂਆ ਬਾਈ, ਇਹ ਵੀ 6 ਦੰਦ ਦਾ ਮੂੰਹ ਹਜੇ।
ਆ ਦੰਦਾਂ 6 ਦੰਦ, ਸੂਆ ਜੈਨੂਅਨ ਦੂਜਾ, ਤੇ ਸੰਭਾਲ ਸੰਭੂਲ ਕਹਿ ਲਈਏ ਵੀ ਯਾਰ ਫੁੱਲੇ ਕਰੀ ਹੋਈ ਆ ਝੋਟੀ ਦੀ ਹਨਾ।
ਹਾਂ, ਪੂਰੀ ਸਾਂਭੀ ਹੋਈ ਆ ਬੰਦਿਆਂ ਦੀ ਬਾਈ।
ਘੁਮਾ ਲਿਆ ਬਾਈ, ਕਿੰਨਵਾਂ ਦਿਨ ਹੋ ਗਿਆ ਇਹਨੂੰ?
ਇਹਨੂੰ ਵੀ ਪੰਜਵਾਂ ਦਿਨ ਆ ਬਾਈ ਸੂਈ ਨੂੰ ਅੱਜ, ਬੱਚਾ ਦੇਖ ਲਓ।
ਆ ਦਿਨ ਬਾਈ ਕਹਿੰਦਾ ਇਹਨੂੰ ਵੀ ਪੰਜਵਾਂ ਛੇਵਾਂ ਹੀ ਆ ਸੂਈ ਨੂੰ। ਤੇ ਕਿੰਨਾ ਹਾਜ਼ਰ ਹੈ ਇਹਦੇ ਕੋਲੇ? ਲੈ ਚੱਲ ਬੱਚੇ ਤੇ ਲੈ ਚੱਲ ਗਰੀ।
ਇਹਦੇ ਕੋਲੇ ਹਾਜ਼ਰ ਹੋਊਗਾ ਬਾਈ 11 12 ਕਿਲੋ ਹਾਜ਼ਰ ਹੋਊ ਅੱਜ ਇਹਦੇ ਕੋਲੇ।
ਠੀਕ ਆ ਗੱਲ।
ਦੁੱਧ ਇਹ ਵੀ ਦੇ ਦੂ 16 ਕਿਲੋ ਝੋਟੀ ਖੁੱਲਾ।
ਇਹ ਉਰਲੇ ਬੰਨੇ ਦਿਖਾ ਦੀ ਗਰੀ ਗਾਂ ਵਾਲੇ ਪੱਖ ਤੋਂ 11 ਤੋਂ 12 ਕਿਲੋ ਬਾਈ ਕਹਿੰਦਾ। ਇੱਕ ਗੱਲ ਹੋਰ ਦੱਸ ਦਣਾ, ਇੱਥੋਂ ਗਰੀ ਫੇਸ ਤੇ ਮਾਰਦੀ, ਜਿੰਨਾ ਦੁੱਧ ਬਾਈ ਕਹਿੰਦਾ ਦੱਸਣਾ ਜਿਹੜੇ ਵੀ ਪਸ਼ੂ ਧਨ ਥੱਲੇ ਕੰਡੇ ਵਾਲੀ ਦੱਸਣਾ, ਕੰਡੇ ਵਾਲਾ, ਲੀਟਰ ਵਾਲਾ ਨਹੀਂ ਦੱਸਿਆ ਤੁਹਾਨੂੰ ਕਿਸੇ ਵੀ ਪਸ਼ੂ ਥੱਲੇ ਦੁੱਧ ਜਿੰਨਾ ਕੁ ਦੱਸਿਆ ਸਾਰਾ ਕੰਡੇ ਵਾਲਾ, ਉਹਦੀ ਤਸੱਲੀ ਤੁਸੀਂ ਕਰਕੇ ਲੈ ਜਿਓ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਿਲਕੁਲ ਫੋਕੀ ਆ ਬਾਈ, 100 ਨੰਬਰ ਹੀ ਆ ਜਮਾਂ।
100 ਦੀ 100। ਇਹਦਾ ਰੇਟ ਕੀ ਰਹੂਗਾ?
ਇਹ 1.55 ਦੀ ਝੋਟੀ ਦੇ ਦਿਆਂਗੇ ਬਾਈ,
ਜੇ ਆਪਾਂ ਗੱਲ ਕਰ ਲਈਏ ਵੀ ਕਿਸੇ ਨੇ ਯਾਰ ਤਿੰਨੇ ਚਾਰੇ ਇਕੱਠੀਆਂ ਲੈਣੀਆਂ ਹੁਣ,
ਫਿਰ ਫ੍ਰੀ ਪਹੁੰਚ ਕਰ ਦਿਆਂਗੇ ਬਾਈ, 200 ਕਿਲੋਮੀਟਰ ਤੱਕ ਵੀ ਕਰ ਦਿਆਂਗੇ।
ਜੇ ਕੋਈ ਬੰਦਾ ਚਾਰੇ ਲੈਂਦਾ?
ਚਾਰੇ ਲੈਂਦਾ ਕਰ ਦਿਆਂਗੇ ਬਾਈ, 200 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਠੀਕ ਆ ਗੱਲ ਆ। ਜੇ ਬਾਈ ਕਹਿੰਦਾ ਕੋਈ ਸੱਜਣ ਚਾਰੇ ਖਰੀਦਦਾ ਨਾ, ਚਾਰਾਂ ਦੀ ਇਹ ਮੰਨ ਲਓ ਵੀ 200 ਕਿਲੋਮੀਟਰ ਤੱਕ ਇਹਨਾਂ ਦੀ ਪਹੁੰਚ ਕਰ ਦਿਆਂਗੇ। ਤੇ ਹੁਣ ਗਰੀ ਘੁਮਾ ਲਿਆ ਕੈਮਰਾ, ਪੰਜਵੇਂ ਨੰਬਰ ਤੇ ਖੜੀ ਆ ਝੋਟੀ ਇੱਕ। ਇਹ ਆਪਾਂ ਕਹਿ ਸਕਦੇ ਹਾਂ ਗ੍ਰੇਡਡ ਚ ਆ ਗਈ ਹੈ ਨਾ।
ਇਹ ਗ੍ਰੇਡਡ ਚ ਆ ਬਾਈ।
ਨਸਾਂ ਨੁਸਾਂ ਬਹੁਤ ਆ ਗਈਆਂ ਇਹਦੀ ਬਾਡੀ ਤੇ। ਆ ਜਾ ਚੋਬਰਾ ਤੋਰ ਖੋਲ ਕੇ ਇਹਨੂੰ ਵੀ। ਤੇ ਬਾਡੀ ਬੂਡੀ ਚੰਗੀ ਆ ਨਾ।
ਇਹਦੇ ਕੋਲੇ ਵੀ ਦੁੱਧ ਬਾਈ ਅੱਜ 13.5 ਕਿਲੋ ਕੰਡੇ ਦਾ, ਲੀਟਰ ਵਾਲਾ ਹੋਊਗਾ 15।
ਠੀਕ ਆ ਗੱਲ।
ਕੰਡੇ ਦਾ 13.5 ਖੁੱਲਾ ਵਧੂਗਾ, 13.5 ਤੋਂ ਵੀ ਘਟਦਾ ਨਹੀਂ।
ਕੰਡੇ ਦਾ ਆ ਡਿਜ਼ਾਈਨ ਡਿਜ਼ੂਨ ਬੜਾ ਸੋਹਣਾ ਹਨਾ, ਇਹ ਸੁਭਾਅ ਦੀ ਵੀ ਠੰਡੀ ਲੱਗਦੀ ਆ।
ਹਾਂ ਹਾਂ, ਸੂਈ ਨੂੰ ਹੋਏ ਹੋਣਗੇ ਇਹਨੂੰ 20 ਤੋਂ 25 ਦਿਨ।
ਗਾਰੰਟੀ ਰਹੂਗੀ।
ਹਾਂ, ਤੇ ਮਹੀਨਾ ਮੰਨ ਕੇ ਕੋਈ ਬੰਦਾ ਆ ਜੇ, ਚਾੜ ਸੱਟ ਕੇ ਬੰਦਾ ਚੋਲੇ ਬੁੜੀ ਚੋਲੇ ਕੋਈ ਮਰਜ਼ੀ ਭਲਾ ਜਵਾਕ ਨੂੰ ਦੇ, ਬੱਚਾ ਹੈ ਨਹੀਂ ਇਹਦਾ।
ਬੱਚਾ ਹੈ ਨਹੀਂ ਇਹਦਾ?
ਪਹਾੜੇ ਦੀ ਮਿਲਦੀ ਆ, ਟੀਕਾ ਟੂਕਾ ਤਾਂ ਨਹੀਂ ਮੰਗਦੀ।
ਪਹਾੜੇ ਤੇ ਮਿਲਦੀ ਆ, ਭਲਾ ਦੁਪਹਿਰੇ ਬਹਿ ਜਾ। ਮੈਂ ਨਾ ਬਾਈ ਰੌਲੇ ਹੀ ਕੋਈ ਨਹੀਂ, 2 ਦਿਨਾਂ ਦੀ ਗਾਰੰਟੀ ਵੀ ਦੇ ਦਾਂਗੇ ਅਗਲੇ ਦੇ ਘਰੇ, ਨਾ ਮਿਲੀ ਵਾਪਸ ਮੋੜ ਦੇ।
ਠੀਕ ਆ ਗੱਲ। ਆ ਜਾ ਉਰਲੇ ਬੰਨੇ ਆ। ਕਈ ਵਾਰ ਇੱਕ ਦੋ ਦਿਨ ਤਾਂ ਪਸ਼ੂ ਕਰ ਜਾਂਦਾ ਉੱਪਰੇ ਥਾਵੇਂ ਜਾ ਕੇ, ਤੇ ਡਿਜ਼ਾਈਨ ਡਜੂਨ ਇਹ ਵੀ ਸੋਹਣਾ ਰੱਖਦੀ ਆ ਲੇਵੇ ਦਾ ਬਰਾੜਾ।
ਹਾਂ,
ਕਿੰਨਾ ਦੁੱਧ ਦੱਸਿਆ ਇਹਦੇ ਕੋਲ?
ਇਹਦੇ ਕੋਲੇ 13 ਤੋਂ 13.5 ਕਿਲੋ ਕੰਡੇ ਦਾ, 13 ਤੋਂ ਪਲੱਸ ਹੋਊ, 13.5 ਹੀ ਹੋਊਗਾ।
ਠੀਕ ਆ ਗੱਲ, 13.5 ਦੇ ਆਸੇ ਪਾਸੇ ਹੋਊ ਬਾਈ ਕਹਿੰਦਾ, ਪਰ 13 ਤੋਂ ਬਾਹਰ ਹੀ ਮਿਲੂ ਵੀ 13.5 ਮਿਲ ਜੇ, 3.75 ਮਿਲ ਜੇ, ਪਰ ਡਿਜ਼ਾਈਨ ਡਜੂਨ ਝੋਟੀ ਦੇ ਇਹਦੇ ਵੀ ਚੰਗੇ ਆ।
ਹਾਂ ਹਾਂ,
ਤੇ ਚੋਣ ਚਵਾਉਣ ਦੀ ਕਿਵੇਂ ਬਾਈ?
ਚੋਣ ਚਵਾਉਣ ਦੀ ਤਾਂ ਬਾਈ ਜਮਾ ਪੋਲੀ ਫੋਕੀ ਕਹਿ ਦਈਏ, ਜਮਾ ਗੰਨੇ ਵਰਗੀ ਧਾਰ ਆਉਂਦੀ ਹੈ,
ਠੀਕ ਆ ਗੱਲ, ਸੁਭਾਅ ਦੀ ਠੰਡੀ ਜਮਾ।
ਸੁਭਾਅ ਦੀ ਬਾਹਲੀ ਠੰਡੀ ਆ।
ਇਹ ਉਰਲੇ ਬੰਨਿਓ ਗੈਰੀ ਸਾਰੀ ਦਿਖਾ ਦੀ, ਉਰਲੇ ਬੰਨੇ ਆ ਜਾ, ਇਹ ਇੱਥੋਂ ਮਾਰ ਦੇ ਕੈਮਰਾ, ਸਾਰੇ ਡਿਜ਼ਾਈਨ ਦਿਖਾ ਦੇ ਬਾਡੀ ਬੂਡੀ ਦੇ ਇੱਥੋਂ। ਕਿੰਨੇ ਪੈਸੇ ਇਹਦੇ?
ਅਸਲ ਮੈਂ ਆ ਇਹ ਬਾਈ 1.5 ਦੀ ਦੇਣੀ ਆ ਬਸ।
1.5 ਦੀ,
ਹਾਂ, ਇੰਨੇ ਕਿਲੋ ਵਾਲੀ 1.5 ਦੀ ਕੋਈ ਮਹਿਣਾ ਨਹੀਂ ਰੱਖਦੀ ਝੋਟੀ,
13.5 ਦੁੱਧ ਕੰਡੇ ਦਾ, ਰੁਪਈਆ 1,05,000 ਹੀ ਲੈਣਾ।
5000 ਲੈਣਾ ਹੀ ਆ। ਹਾਂ, ਸੂਆ ਤੀਜਾ।
ਸੂਆ ਸੂਆ ਆ ਗਈ ਤੀਜਾ।
ਹਾਂ
ਨਹੀਂ ਆਪਾਂ ਉਹੀ ਗੱਲ ਆ ਵੀ ਜ਼ਿਆਦਾਤਰ ਸਾਨੂੰ ਦੂਜਾ ਸੂਆ ਦੇਖਣ ਨੂੰ ਮਿਲਦੀ ਆ ਮਾਰਕੀਟ 'ਚ, ਪਰ ਬਾਈ ਕਹਿੰਦਾ ਜਿਹੜਾ ਕੰਮ ਆ ਕੰਮ ਜੈਨੂਅਨ ਕਰਨਾ, ਲੰਮਾ ਸਮਾਂ ਕਰਨਾ, ਕਿਉਂਕਿ ਪਸ਼ੂ ਬਾਈ ਕੋਲ ਕਾਫੀ ਗਿਣਤੀ 'ਚ ਰੱਖੇ ਹੋਏ ਆ।
ਹਾਂ
ਤੇ ਹੁਣ ਮਾਰਦੇ ਗਰੀ ਆ ਕੱਟੇ ਦੀ, ਇਹ ਲਿਬੜ ਲੁੱਬੜ ਗਿਆ, ਝੋਟਿਆਂ ਨੂੰ ਆਦਤ ਹੁੰਦੀ ਆ ਲੇਟਣ ਦੀ ਹਨਾ।
ਹਾਂ, ਆਤੀ ਹੁੰਦੀ ਆ ਬਾਈ।
ਇਹ ਕਿਵੇਂ ਆ ਦੰਦਾਂ 'ਚ?
ਇਹ ਬਾਈ ਇੱਕ ਦੰਦ ਸਿੱਟ ਗਿਆ, ਖੀਰਾ ਕੈਟਾਗਰੀ ਚ ਪਾਇਆ ਸੀਗਾ ਧਨੌਲੇ BFA ਤੇ, ਉੱਥੇ 70-80 ਕੱਟਿਆਂ ਚੋਂ 8ਵਾਂ ਨੰਬਰ ਚੱਕਿਆ ਇਹਨੇ।
ਠੀਕ ਹੈ, ਕਰੀ ਉਰਲੇ ਬੰਨੇ ਇਹਨੂੰ। ਹਾਂਜੀ ਠੀਕ ਆ ਗੱਲ।
ਹਾਂ, ਆਹ ਬਜਰੰਗੀ ਲਜਵਾਣੇ ਦਾ, ਇਹਦੀ ਮਾਂ ਦਾ ਬਾਈ ਅਜੇ ਬੰਦਰੋਲੀ ਦੇ ਚੈਨਲ ਤੇ 22 ਕਿਲੋ 300 ਗ੍ਰਾਮ ਚਵਾਈ ਹੋਈ ਵੀ ਆ।
ਆਪ ਕਿਹੜੇ ਦਾ ਇਹ? ਹਾਂਜੀ, ਪਸ਼ੂ ਪਾਲਣ ਵਿਕਾਸ ਮੰਚ ਆ ਜਿਹੜਾ, ਉਹਦੇ ਤੇ ਇਹਦੀ ਮਾਂ ਦੀ 22 ਕਿਲੋ 300 ਗ੍ਰਾਮ ਦੀ ਚਵਾਈ ਬਾਈ ਕਹਿੰਦਾ ਹੋਈ ਹੋਈ ਆ, ਤੇ DNA ਦੀ ਗਰੰਟੀ ਗਰੰਟੀ ਦੇ ਦਿਆਂਗੇ।
ਹਾਂ ਬਾਈ, ਜਿੱਥੋਂ ਆਪਾਂ ਲਿਆ ਉਹ ਬੰਦਿਆਂ ਨੇ ਜਮਾਂ ਫੁੱਲ ਰਿਪੋਰਟ ਤੇ ਲਿਆ ਬਾਈ, ਬਜਰੰਗੀ ਲਜਵਾਣੇ ਦਾ ਕੱਟਾ ਹੈਗਾ।
ਠੀਕ ਆ ਗੱਲ। ਤੇ ਬਾਕੀ ਇਹਦਾ ਡਿਜ਼ਾਈਨ ਡਜੂਨ ਵੀ ਦੱਸਦੇ ਆ,
ਹਾਂ, ਉਹ ਆਪ ਹੀ ਦੱਸੀ ਜਾਂਦਾ ਕੱਟਾ, ਆਪ ਹੀ ਗਵਾਹੀ ਭਰਦਾ ਬਾਈ।
ਤੇ ਨਾਲ ਖੜੀ ਜਾ ਕੇ ਪਰਲੇ ਬੰਨੇ ਤੇ ਕੱਦ ਕੁੱਦ ਦਾ ਆਈਡੀਆ ਕਰਾ ਦਾਂਗੇ ਤੁਹਾਨੂੰ। ਕੱਦ ਵੀ ਕੱਟੇ ਦਾ ਇਹ ਕਹਿ ਲਈ ਵੀ ਵੱਡੇ ਝੋਟਿਆਂ ਜਿੱਡਾ ਤਾਂ ਹੋਣੀ ਆ, ਮਾੜਾ ਮੋਟੀ ਦਿਖੂਗਾ ਬੰਦਾ ਪਰਲੇ ਪਾਸੇ ਖੜਾ ਇਹਦਾ।
ਹਾਂ
ਇਹ ਕਰਦੇ ਕਰਦੇ ਉਰਲੇ ਬੰਨੇ ਕਰਦੇ, ਇਹ ਇੱਥੇ ਖੜ ਜਾ, ਇਹ ਇੱਥੋਂ ਕਰਾ ਦੀ ਗੈਰੀ ਚੈੱਕ। ਕੱਦ ਫੁੱਲ ਵੱਡਾ, ਟੈਸਟੀਕਲਾਂ ਦਾ ਜਮਾ ਪੱਧਰਾ ਤੇ ਛੱਡਣ ਲੱਗੇ ਬਾਈ।
ਹਾਂ, ਛੱਡਣ ਲੱਗ ਗਏ ਬਾਈ, ਕਿਤੇ ਟਾਵਾਂ ਡੱਲਾ ਛੱਡਦੇ, ਕੋਈ ਬਾਹਲਾ ਨਹੀਂ ਛੱਡਦੇ ਵੀ ਬੱਚਾ ਹੀ ਆ ਹਜੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਇਹਦਾ ਰੇਟ ਫੋਨ ਤੇ ਕਰ ਲਾਂਗੇ ਬਾਈ।
ਇਹਦਾ ਰੇਟ ਕੀ ਰਹੂਗਾ ਫਿਰ? ਬਾਹਲੇ ਤਾਂ ਨਹੀਂ ਮੰਗਦਾ, 4-5 ਲੱਖ ਮੰਗ ਲਏ।
ਨਹੀਂ ਜਿੰਨੇ ਦੀ ਨਾ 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 ਬਾਈ,
ਠੀਕ ਆ ਗੱਲ। ਆਪ ਬਜਰੰਗੀ ਦਾ, ਮਾਂ ਦਾ ਦੁੱਧ 22 ਕਿਲੋ 300 ਗ੍ਰਾਮ, ਤੇ ਉਹਨਾਂ ਨਾਲ ਗੱਲਬਾਤ ਕਰਾ ਦਾਂਗੇ ਆਪਾਂ ਹਰਿਆਣੇ ਵਾਲਿਆਂ ਨਾਲ ਪੂਰੀ ਜਮਾ ਹਰੇਕ ਪੱਖ ਤੋਂ।
300 ਗ੍ਰਾਮ। ਮੈਂ ਨਾ ਬਾਈ ਤਸੱਲੀ ਕਰਾ ਦਾਂਗੇ ਪੂਰੀ ਜਮਾ। ਹਾਂ,
ਆ ਕੇਰਾਂ ਗੈਰੀ ਸਾਰੇ ਪਸ਼ੂਆਂ ਤੇ ਘੁਮਾ ਦੇ ਕੈਮਰਾ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਬਾਈ ਆਪਣਾ 7986286471।
7986286471 ਬਾਈ ਦਾ ਨੰਬਰ ਆ। ਰੂਟੀਨ ਚੇਸ ਡੇਅਰੀ ਫਾਰਮ ਤੇ ਤੁਹਾਨੂੰ 8 ਤੋਂ 10 ਪਸ਼ੂ ਅਵੇਲੇਬਲ ਹੁੰਦੇ ਆ ਵੇਚਣ ਵਾਲੇ, ਤੇ ਉੱਦਾਂ ਬਾਈ ਕੋਲ ਗਿਣਤੀ ਤੋਂ ਬਾਹਰ ਹੀ ਖੜਿਆ ਪਸ਼ੂ ਜੇ ਗੱਲਬਾਤ ਕਰ ਲਈਏ। ਨੰਬਰ ਬਾਈ ਦਾ ਮਿਲਾ ਲਿਓ, ਤੇ ਬਾਕੀ ਨੇੜ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਪਸ਼ੂ ਲੈ ਜਿਓ। ਧੰਨਵਾਦ ਜੀ।